ਅਮਰਿੰਦਰ ਰਾਜਾ ਵੜਿੰਗ ਸਾਡੇ ਨਾਲ ਨੇ। ਸੋ ਰਾਜਾ ਜੀ,
ਬਾਰੇ ਦੱਸਣਾ ਜ਼ਰੂਰੀ ਸੀ ਸਾਲਾ ਫਰਾਡ।
ਕੀ ਕਹਿਣਾ ਚਾਹੋਗੇ ਜੀ?
ਕਹਿਣਾ ਕੀ ਹੈ, ਤੁਸੀਂ ਦੇਖਿਆ ਹੁਣ ਕਿਸ ਪ੍ਰਕਾਰ ਦਾ ਸਵਾਗਤ ਹੈ। ਅੱਜ ਆਏ ਸੀ ਇੱਥੇ, ਬਲਵਿੰਦਰ ਬੈਂਸ ਸਾਹਿਬ ਨਾਲ ਸੀਗੇ, ਤਮਾਮ ਕਾਂਗਰਸ ਪਾਰਟੀ ਦੇ ਲੋਕ ਸੀਗੇ ਔਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦਾ ਉਤਸ਼ਾਹ ਹੈ ਲੋਕਾਂ 'ਚ, ਈਵਨ ਪ੍ਰਵਾਸੀ ਲੋਕਾਂ ਦਾ ਅੱਜ ਪ੍ਰੋਗਰਾਮ ਸੀਗਾ ਔਰ ਬਹੁਤ ਲੋਕਾਂ ਨੇ ਮਾਨ ਸਨਮਾਨ ਦਿੱਤਾ। ਮੈਨੂੰ ਲੱਗਦਾ ਕਿ ਲੋਕਾਂ ਦੇ ਮਨ ਦੇ ਵਿੱਚ ਬੜੀ ਤਕਲੀਫ ਹੈ। ਜਿਹੜੇ ਅਸਲ ਮੁੱਦੇ ਨੇ, ਮਹਿੰਗਾਈ ਇੱਕ ਬਹੁਤ ਵੱਡਾ ਮੁੱਦਾ ਹੈ, ਬੇਰੋਜ਼ਗਾਰੀ ਇੱਕ ਬਹੁਤ ਵੱਡਾ ਮੁੱਦਾ ਹੈ ਔਰ ਉਹ ਜਿਹੜਾ ਮੂਲ ਮੁੱਦੇ ਆ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਲੋਕ ਸਮਝ ਚੁੱਕੇ ਨੇ ਕਿ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਸ ਵਾਰੀ ਜਿਹੜਾ ਹੈਗਾ ਪੂਰੇ ਦੇਸ਼ ਭਰ ਦੇ ਵਿੱਚ, ਇਸੇ ਲਈ ਬੀਜੇਪੀ ਘਬਰਾਈ ਵੀ ਹੈ ਕਿ ਜਿਹੜਾ ਪ੍ਰਵਾਸੀ ਭਰਾ ਨੇ, ਲੋਕ ਨੇ, ਸਾਨੂੰ ਕਾਂਗਰਸ ਪਾਰਟੀ ਨੂੰ ਵੋਟ ਦੇਣਗੇ।
ਜੇ ਆਪਾਂ ਬੈਂਸ ਬ੍ਰਦਰਜ਼ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਕਿੰਨਾ ਕੁ ਬਲ ਮਿਲੇਗਾ?
ਮੈਂ ਕਿਹਾ ਬਲ ਵਾਲੀ ਕੋਈ ਗੱਲ ਹੀ ਨਹੀਂ, ਬਲ ਮਿਲਣ ਨਾਲ ਤਾਂ ਬਹੁਤ ਬਲ ਮਿਲਿਆ। 3 ਲੱਖ ਵੋਟਾਂ ਇਹਨਾਂ ਨੇ ਸਿਕਿਉਰ ਕੀਤੀਆਂ ਸੀਗੀਆਂ ਐਜ਼ ਏ ਇੰਡੀਪੈਂਡੈਂਟ ਔਰ ਮੈਂ ਸਮਝਦਾ ਕਿ ਦੋ ਵਾਰ ਇੰਡੀਪੈਂਡੈਂਟ ਐਮਐਲਏ ਲੜਨਾ, ਜਿੱਤਣਾ, ਇਹ ਆਪਣੇ ਆਪ 'ਚ ਉਹ ਦੋਵੇਂ ਭਰਾਵਾਂ ਨੇ ਬਹੁਤ ਵੱਡੀ ਇਹ ਮਿਸਾਲ ਹੈ ਦੇਸ਼ ਭਰ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਪੂਰਨ ਇਹਨਾਂ ਦੇ ਆਉਣ ਦੇ ਨਾਲ ਸਾਡੀ ਤਾਕਤ ਬਹੁਤ ਦੁੱਗਣੀ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਇਹਦੇ ਜਿਹੜੇ ਨਤੀਜੇ ਹੈ ਉਹ ਤੁਹਾਨੂੰ ਵੇਖਣ ਨੂੰ ਮਿਲਣ।
ਰਾਜਾ ਜੀ, ਇੱਕ ਪਰਸਨਲ ਸਵਾਲ ਹੈ, ਜਿਹੜੇ ਵਿਰੋਧੀ ਅੱਜ ਕੱਲ ਬਹੁਤ ਇੱਕ ਗੱਲ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਜਵਾਬ ਦੇਣਾ ਚਾਹੋਗੇ?
ਕਿਹੜਾ ਵਿਰੋਧੀ?
ਜਿਹੜੇ ਗੱਲ ਕਰ ਰਹੇ ਆ ਜੀ ਵੀ ਤੁਹਾਡੇ ਆਪਣੇ ਨਜ਼ਦੀਕੀ ਰਿਸ਼ਤੇਦਾਰ ਕਿਤੇ ਹੋਰ ਪਾਰਟੀ ਚਲੇ ਗਏ ਆ, ਉਹਦੇ ਬਾਰੇ ਕੋਈ?
ਅੱਛਾ ਯਾਰ, ਪਹਿਲੀ ਗੱਲ ਤਾਂ ਪਹਿਲਾਂ ਇਹ ਜਿਹੜੇ ਪੱਤਰਕਾਰ ਹੈ ਨਾ, ਇਹ ਐਵੇਂ ਹੀ ਨਜ਼ਦੀਕੀ ਸਾਡਾ ਰਿਸ਼ਤੇਦਾਰ ਕੋਈ ਬਣਾ ਦਿੰਦੇ ਆ। ਕੱਟੇ ਦਾ ਬਲਦ ਭਣੋਈਆ, ਜਦੋਂ ਤੁਸੀਂ ਤਾਕਤ 'ਚ ਹੁੰਦੇ ਆ, ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਬਣ ਜਾਂਦੇ।
ਕਹਿੰਦੇ ਭਾਬੀ ਜੀ ਦੇ, ਭੂਆ ਜੀ ਦੇ ਬੇਟੇ, ਹਾਂਜੀ।
ਨਹੀਂ ਨਹੀਂ, ਭਾਬੀ ਜੀ ਦੇ, ਭੂਆ ਜੀ ਦੇ, ਪਹਿਲੀ ਗੱਲ, ਮੇਰਾ ਕੋਈ ਪਰਸਨਲ ਸਾਲਾ ਜਿਹੜਾ ਹੈ, ਮੇਰਾ ਇੱਕ ਸਾਲਾ ਹੈ, ਉਹਦਾ ਨਾਮ ਹੈ ਡੰਪੀ ਵਿਨਾਇਕ ਹੈ, ਉਹ ਇੱਥੇ ਘੁੰਮ ਰਿਹਾ ਤੇ ਨਾਲ ਹੈ। ਦੂਜੀ ਗੱਲ, ਗਾਂਹ ਕੋਈ ਤਿੰਨ ਗੁਣਾ ਗਾਂਹ ਸਾਡੇ ਜਾਣਕਾਰ ਸੀ, ਉਹ ਮੇਰੇ ਨਾਲ ਮੁੰਡਾ ਕਈ ਵਾਰੀ ਅੱਗੇ ਜਾਂਦਾ ਸੀਗਾ, ਉਹ ਚਲਾ ਗਿਆ ਪਾਰਟੀ ਦੇ ਵਿੱਚ, ਲੇਕਿਨ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ। ਅਗਲੇ ਬੰਦੇ ਨੇ ਕੋਈ ਓਪਰਚੁਨਿਟੀ ਵੇਖੀ ਹੁੰਦੀ ਹੈ। ਇੱਥੇ ਕੋਈ ਸਕੇ ਭੈਣ ਭਰਾ ਇੱਧਰ ਉੱਧਰ ਪਾਰਟੀਆਂ ਛੱਡ ਕੇ ਚਲੇ ਜਾਂਦੇ ਨੇ। ਸੋ ਇਸ ਤਰ੍ਹਾਂ ਕਹਿਣਾ ਕਿ ਰਾਜਾ ਵੜਿੰਗ ਦਾ ਕੋਈ ਸਾਲਾ ਚਲਾ ਗਿਆ, ਰਾਜਾ ਵੜਿੰਗ ਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਚਲਾ ਗਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਾਂ ਤਾਂ ਤੁਸੀਂ ਦੱਸੋ ਰਿਸ਼ਤੇਦਾਰੀ ਕੀ ਹੈ। ਕਈ ਪੱਤਰਕਾਰਾਂ ਨੇ, ਕਈ ਬੰਦਿਆਂ ਨੇ ਤਾਂ ਇਹ ਲਿਖਤਾ ਕਿ ਉਹ ਰਾਜਾ ਵੜਿੰਗ ਦਾ ਸਾਲਾ ਹੀ ਚਲਾ ਗਿਆ। ਉਹ ਜਿਹੜੇ ਚੈਨਲਸ ਨੇ, ਉਹਨਾਂ ਨੇ 5-5, 7-7 ਕਰੋੜ ਰੁਪਇਆ ਸਾਲ ਦਾ ਲੈਂਦੇ ਨੇ, ਜਿਹੜੇ ਇਹ ਚੈਨਲਸ ਇਹੋ ਜਿਹੀ ਖਬਰ ਪਹੁੰਚਾਉਂਦੇ ਨੇ। ਇਹਨਾਂ ਦਾ ਹਿਸਾਬ ਵੀ ਕਰੂੰਗਾ। ਇਹ ਲੋਕ ਸਾਡੇ ਨਾਲ ਜਿਸ ਪ੍ਰਕਾਰ ਦਾ ਐ ਬਾਇਸ ਗੱਲਾਂ ਲਿਖ ਕੇ ਗਲਤ ਪ੍ਰਚਾਰ ਕਰਦੇ ਨੇ, ਉਹਨਾਂ ਤੇ ਅਸੀਂ ਕੇਸ ਵੀ ਕੀਤੇ ਹੋਏ ਨੇ ਔਰ ਆਉਣ ਵਾਲੇ ਸਮੇਂ 'ਚ ਹਿਸਾਬ ਕਿਤਾਬ ਵੀ ਕਰਾਂਗੇ।
ਧੰਨਵਾਦ ਬਾਈ ਜੀ।
Very good, I will try, sir.
ਹਾਂ, ਇੱਕ ਮਿੰਟ ਬੈਂਸ ਸਾਹਿਬ।
ਲਓ ਜੀ, ਲਓ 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 ਲਓ।
ਹਾਂ ਬਸ, ਕੋਈ ਨਹੀਂ, ਕੋਈ ਨਹੀਂ, ਅੰਕਲ ਤੋਂ ਕੋਈ ਨਹੀਂ, ਇੱਥੇ ਆ ਜਾਓ। ਬਲਵਿੰਦਰ ਬੈਂਸ ਨੇ। ਬੈਂਸ ਸਾਹਿਬ, ਕਿਵੇਂ ਕਿਵੇਂ ਦੇਖਦੇ ਹੋ ਜੀ, ਕੀ ਕਹਿਣਾ ਚਾਹੋਗੇ?
ਲਹਿਰਾਂ ਬਹਿਰਾਂ ਹੋਈਆਂ ਪਈਆਂ ਜੀ। ਜਿਹੜੇ ਭਗੌੜੇ ਆ, ਉਹਨਾਂ ਨੂੰ ਪੱਕੇ ਭਗੌੜੇ ਬਣਾ ਕੇ ਛੱਡਾਂਗੇ ਹੁਣ।
ਧੰਨਵਾਦ ਜੀ। ਸੋ ਇਹ ਸਨ ਅਮਰਿੰਦਰ ਰਾਜਾ ਵੜਿੰਗ ਔਰ ਬਲਵਿੰਦਰ ਬੈਂਸ, ਜਿਨ੍ਹਾਂ ਨੇ ਕਿਹਾ ਵੀ ਪਿਛਲੀ ਵਾਰੀ ਨਾਲੋਂ ਵੀ ਵੱਧ ਲੀਡ ਨਾਲ ਅਸੀਂ ਜਿੱਤ ਕੇ ਦਿਖਾਵਾਂਗੇ, ਔਰ ਜਿਹੜਾ ਵਿਰੋਧੀਆਂ ਦੇ ਇਹ ਤੰਜ ਕਸਣਾ ਵੀ ਮੇਰੇ ਰਿਸ਼ਤੇਦਾਰੀ ਆ ਕੋਈ ਜਾਂ ਮੇਰਾ ਕੋਈ ਹੋਰ ਭੈਣ ਭਾਈ ਆ, ਇਹ ਸਭ ਬੋਗਸ ਗੱਲਾਂ ਨੇ। ਮੇਰਾ ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈ। ਇਸ ਕਰਕੇ ਮੈਂ ਉਹੋ ਜਿਹੇ ਬੰਦਿਆਂ ਨੂੰ ਪਾਰਟੀ 'ਚ ਰੱਖਣਾ ਵੀ ਨਹੀਂ ਚਾਹੁੰਦਾ ਔਰ ਉਹੋ ਜਿਹੇ ਬੰਦਿਆਂ ਦੇ ਨਾਲ ਕੋਈ ਸੰਬੰਧ ਵੀ ਨਹੀਂ ਹੈ ਮੇਰਾ।